ਮੇਰਾ ਨਾਂ ਰੌਸ਼ਨੀ ਆ। ਸਾਡੇ ਘਰ ਵਿੱਚ ਬੱਤੀ ਸਾਲਾਂ ਦੀ ਉਮਰ ਦੀ ਇੱਕ ਨੌਕਰਾਣੀ ਕੰਮ ਕਰਦੀ ਸੀ। ਮੈਂ ਉਸ 'ਤੇ ਬੜਾ ਭਰੋਸਾ ਕਰਦੀ। ਉਸ ਕੋਲ ਚਾਰ ਸਾਲ ਦਾ ਪੁੱਤ ਸੀ। ਉਹ ਹਮੇਸ਼ਾ ਮੇਰੇ ਪੁੱਤ ਨੂੰ ਪਾਪਾ ਕਹਿ ਕੇ ਬੁਲਾਉਂਦਾ ਅਤੇ ਉਸ ਦੇ ਨਾਲ ਲਿਪਟ ਜਾਂਦਾ ਸੀ। ਮੈਂ ਸਭ ਕੁਝ ਚੁੱਪਚਾਪ ਵੇਖਦੀ ਰਹਿੰਦੀ, ਪਰ ਫਿਰ ਮੈਨੂੰ ਨੌਕਰਾਣੀ ਦੀਆਂ ਨਜ਼ਰਾਂ ਯਾਦ ਆ ਜਾਂਦੀਆਂ, ਜੋ ਹਰ ਵਾਰੀ ਆਪਣੇ ਪੁੱਤ ਦੇ ਪਾਪਾ ਕਹਿਣ 'ਤੇ ਝੁਕ ਜਾਂਦੀਆਂ। ਉਸ ਦੇ ਚਿਹਰੇ 'ਤੇ ਡਰ ਵਿਖਾਈ ਦਿੰਦਾ ਸੀ। ਮੈਂ ਕਈ ਵਾਰੀ ਵੇਖਿਆ ਸੀ ਕਿ ਉਹ ਬੱਚੇ ਨੂੰ ਜਲਦੀ ਨਾਲ ਬਾਹੋਂ ਫੜ ਕੇ ਕਮਰੇ ਵਿੱਚੋਂ ਲੈ ਜਾਂਦੀ। ਉਸ ਦੀਆਂ ਅੱਖਾਂ ਵਿੱਚ ਜਿਵੇਂ ਹੰਝੂ ਆ ਜਾਂਦੇ ਸੀ। ਪਰ ਉਹ ਆਪਣੇ ਹੰਝੂਆਂ ਨੂੰ ਬਾਹਰ ਨਹੀਂ ਨਿਕਲਣ ਦਿੰਦੀ ਸੀ। ਮੇਰਾ ਘਰ ਵਾਲਾ ਅਕਸਰ ਕੰਮ ਦੇ ਸਿਲਸਿਲੇ ਵਿੱਚ ਦੂਜੇ ਸ਼ਹਿਰ ਵਿੱਚ ਹੁੰਦਾ ਸੀ। ਘਰ ਦੀ ਸਾਰੀ ਜ਼ਿੰਮੇਵਾਰੀ, ਬੱਚਿਆਂ ਦੀ ਦੇਖਭਾਲ ਸਭ ਮੇਰੀ ਸੀ। ਮੈਂ ਹਮੇਸ਼ਾ ਕੋਸ਼ਿਸ਼ ਕੀਤੀ ਸੀ ਕਿ ਘਰ ਵਿੱਚ ਸਕੂਨ ਰਹੇ। ਹੁਣ ਮੇਰੇ ਅੰਦਰ ਬੇਚੈਨੀ ਵੱਧਦੀ ਜਾ ਰਹੀ ਸੀ। ਕਈ ਦਿਨ ਬੀਤ ਗਏ ਸਨ, ਪਰ ਉਹੀ ਨਜ਼ਾਰਾ ਰੋਜ਼ ਮੇਰੇ ਸਾਹਮਣੇ ਆ ਜਾਂਦਾ ਸੀ। ਇੱਕ ਵਾਰੀ ਮੈਂ ਆਪਣੇ ਪੁੱਤ ਤੋਂ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਉਹ ਬੱਚਾ ਤੈਨੂੰ ਪਾਪਾ ਕਿਉਂ ਕਹਿੰਦਾ ਹੈ? ਤਾਂ ਉਸ ਨੇ ਹੱਸ ਕੇ ਮੇਰੀ ਗੱਲ ਨੂੰ ਟਾਲ ਦਿੱਤਾ ਤੇ ਕਹਿਣ ਲੱਗਾ, ਮੰਮੀ, ਬੱਚੇ ਤਾਂ ਕੁਝ ਵੀ ਕਹਿ ਦਿੰਦੇ ਨੇ। ਇੱਕ ਦਿਨ ਮੈਂ ਨੌਕਰਾਣੀ ਗੀਤਾ ਨੂੰ ਅਲੱਗ ਕਮਰੇ 'ਚ ਬੁਲਾਇਆ ਤੇ ਕਿਹਾ, ਗੀਤਾ, ਤੇਰਾ ਪੁੱਤ ਮੇਰੇ ਪੁੱਤ ਨੂੰ ਪਿਓ ਕਿਉਂ ਕਹਿੰਦਾ? ਉਸ ਨੇ ਨਜ਼ਰਾਂ ਨੀਵੀਆਂ ਕਰ ਲਈਆਂ ਤੇ ਕਹਿਣ ਲੱਗੀ, ਮੈਡਮ ਜੀ, ਬੱਚੇ ਇੱਦਾਂ ਦੇ ਹੁੰਦੇ ਨੇ, ਜੋ ਮੂੰਹ ਵਿੱਚ ਆਉਂਦਾ ਕਹਿ ਦਿੰਦੇ ਨੇ। ਮੈਂ ਉਸ ਦਾ ਚਿਹਰਾ ਧਿਆਨ ਨਾਲ ਵੇਖਿਆ, ਉਹ ਝੂਠ ਬੋਲ ਰਹੀ ਸੀ। ਸ਼ਾਇਦ ਉਸ ਨੂੰ ਸੱਚ ਕਹਿਣੋਂ ਡਰ ਲੱਗਦਾ ਸੀ ਜਾਂ ਸ਼ਾਇਦ ਉਹ ਕਿਸੇ ਸੱਚ ਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਜਿਸ ਦੇ ਸਾਹਮਣੇ ਆਉਣ ਨਾਲ ਸਭ ਕੁਝ ਬਦਲ ਸਕਦਾ ਸੀ। ਉਸ ਦਿਨ ਤੋਂ ਬਾਅਦ ਮੈਂ ਉਸ 'ਤੇ ਹੋਰ ਵੀ ਜ਼ਿਆਦਾ ਧਿਆਨ ਦੇਣਾ ਸ਼ੁਰੂ ਕਰ ਦਿੱਤਾ। ਉਸ ਦੀ ਹਰ ਹਰਕਤ 'ਤੇ ਮੇਰੀ ਨਜ਼ਰ ਸੀ ਤੇ ਸਭ ਕੁਝ ਹੌਲੀ-ਹੌਲੀ ਮੇਰੇ ਸਾਹਮਣੇ ਆ ਗਿਆ ਸੀ। ਹੁਣ ਮੈਨੂੰ ਅੰਦਾਜ਼ਾ ਹੋ ਚੱਲਿਆ ਸੀ ਕਿ ਗੱਲ ਕੋਈ ਮਾਮੂਲੀ ਨਹੀਂ ਕੱਲੀ। ਇੱਕ ਦਿਨ ਦੁਪਹਿਰ ਨੂੰ ਜਦੋਂ ਮੈਂ ਕਿਚਨ ਵਿੱਚ ਸੀ ਤਾਂ ਗੀਤਾ ਦਾ ਪੁੱਤ ਦੌੜਦਾ ਹੋਇਆ ਆਇਆ ਤੇ ਮੇਰੇ ਪੁੱਤ ਦੇ ਨਾਲ ਲੱਗ ਕੇ ਜ਼ੋਰ ਨਾਲ ਕਹਿਣ ਲੱਗਾ, ਪਾਪਾ। ਮੈਂ ਇਹ ਸੁਣ ਕੇ ਦੰਗ ਰਹਿ ਗਈ ਸੀ। ਮੇਰਾ ਹੱਥ ਕੰਬਣ ਲੱਗਿਆ ਤੇ ਮੇਰੇ ਹੱਥੋਂ ਚਮਚਾ ਜ਼ਮੀਨ 'ਤੇ ਡਿੱਗ ਗਿਆ ਸੀ। ਜਿਵੇਂ ਹੀ ਮੈਂ ਨੌਕਰਾਣੀ ਵੱਲ ਵੇਖਿਆ, ਉਸ ਦੇ ਚਿਹਰੇ ਦਾ ਰੰਗ ਉੱਡ ਚੁੱਕਾ ਸੀ। ਅੱਖਾਂ ਦੇ ਵਿੱਚ ਡਰ ਸੀ ਤੇ ਤੁਰੰਤ ਆਪਣੇ ਬੱਚੇ ਨੂੰ ਲੈ ਕੇ ਕਮਰੇ ਵਿੱਚ ਚਲੀ ਗਈ ਸੀ। ਮੇਰੇ ਦਿਮਾਗ ਵਿੱਚ ਹਲਚਲ ਮਚ ਗਈ ਸੀ ਕਿ ਇਹ ਕੋਈ ਇਤਫਾਕ ਨਹੀਂ ਹੋ ਸਕਦਾ, ਕੁਝ ਤਾਂ ਹੈ ਜੋ ਲੁਕੋਇਆ ਜਾ ਰਿਹਾ। ਕੀ ਮੇਰਾ ਸ਼ੱਕ ਸੱਚ ਹੋਣਾ? ਉਹ ਪਾਪਾ ਦੀ ਆਵਾਜ਼ ਮੇਰੇ ਕੰਨਾਂ ਵਿੱਚ ਗੂੰਜ ਰਹੀ ਸੀ। ਮੈਂ ਕਿਚਨ ਤੋਂ ਬਾਹਰ ਨਿਕਲ ਕੇ ਦਰਵਾਜ਼ੇ ਦੇ ਪਿੱਛੇ ਤੋਂ ਝਾਕਣ ਲੱਗੀ ਤਾਂ ਨੌਕਰਾਣੀ ਆਪਣੇ ਪੁੱਤ ਨੂੰ ਜ਼ੋਰ-ਜ਼ੋਰ ਨਾਲ ਝਿੜਕ ਰਹੀ ਸੀ ਅਤੇ ਉਹ ਘਬਰਾਹਟ ਦੇ ਨਾਲ ਪਸੀਨੇ ਵਿੱਚ ਭਿੱਜੀ ਹੋਈ ਸੀ। ਇਸ ਵਕਤ ਉਹ ਨਾ ਮਾਂ ਲੱਗ ਰਹੀ ਸੀ ਤੇ ਨਾ ਹੀ ਨੌਕਰਾਣੀ। ਬਸ ਇੱਕ ਡਰੀ ਹੋਈ ਔਰਤ, ਜਿਵੇਂ ਉਸ ਦਾ ਕੋਈ ਰਾਜ਼ ਹੁਣੇ-ਹੁਣੇ ਖੁੱਲ੍ਹ ਗਿਆ ਹੋਵੇ। ਮੇਰੇ ਪੁੱਤ ਨੇ ਇਸ ਬੱਚੇ ਨੂੰ ਵੇਖ ਕੇ ਕੁਝ ਨਾ ਕਿਹਾ। ਉਹ ਚੁੱਪ ਰਿਹਾ, ਜਿਵੇਂ ਕੁਝ ਸਮਝ ਹੀ ਨਾ ਆਇਆ ਹੋਵੇ ਤੇ ਸਮਝ ਕੇ ਵੀ ਬੋਲਣ ਦੀ ਹਿੰਮਤ ਨਾ ਰੱਖਦਾ ਹੋਵੇ।
ਦਿਲ ਕਹਿ ਰਿਹਾ ਸੀ ਕਿ ਬਸ ਇਹ ਸਭ ਗਲਤਫ਼ਹਿਮੀ ਹੋਵੇ, ਪਰ ਦਿਮਾਗ ਲਗਾਤਾਰ ਪੁਰਾਣੀਆਂ ਗੱਲਾਂ ਨੂੰ ਖੰਗਾਲਣ ਵਿੱਚ ਲੱਗਾ ਹੋਇਆ ਸੀ ਕਿ ਕਦੋਂ-ਕਦੋਂ ਇਹ ਬੱਚਾ ਅਜਿਹਾ ਬੋਲਿਆ ਸੀ ਤੇ ਕਿੰਨੀ ਵਾਰੀ ਬੋਲਿਆ ਸੀ, ਨੌਕਰਾਣੀ ਦੇ ਚਿਹਰੇ 'ਤੇ ਡਰ ਕਿੰਨੀ ਵਾਰੀ ਆਇਆ ਸੀ ਤੇ ਮੇਰੇ ਪੁੱਤ ਨੇ ਇਸ ਗੱਲ ਨੂੰ ਹਾਸੇ ਦੇ ਵਿੱਚ ਟਾਲ ਦਿੱਤਾ ਸੀ। ਸਾਰੀਆਂ ਕੜੀਆਂ ਹੁਣ ਇੱਕ ਦੂਜੇ ਨਾਲ ਜੁੜਦੀਆਂ ਮਹਿਸੂਸ ਹੋ ਰਹੀਆਂ ਸਨ। ਇਹ ਕੋਈ ਇੱਕ ਦਿਨ ਦੀ ਗੱਲ ਨਹੀਂ ਸੀ, ਇਹ ਬਹੁਤ ਵਾਰੀ ਹੋ ਚੁੱਕਾ ਸੀ। ਹੁਣ ਇਸ ਨੂੰ ਇੱਕ ਸਾਲ ਹੋ ਗਿਆ ਸੀ ਤੇ ਦਿਨ ਬੀਤ ਰਹੇ ਸੀ। ਦਿਮਾਗ ਬੇਫ਼ਿਕਰ ਨਹੀਂ ਹੋ ਰਿਹਾ ਸੀ। ਰਾਤ ਨੂੰ ਸਭ ਸੌਣ ਚਲੇ ਗਏ, ਪਰ ਮੈਂ ਜਾਗਦੀ ਰਹੀ। ਦਿਲ ਦੀ ਧੜਕਣ ਹੁਣ ਪਹਿਲਾਂ ਨਾਲੋਂ ਵੀ ਤੇਜ਼ ਹੋ ਗਈ ਸੀ ਤੇ ਉਸ ਰਾਤ ਮੈਨੂੰ ਨੀਂਦ ਵੀ ਨਹੀਂ ਆ ਰਹੀ ਸੀ। ਦਿਲ ਤੇ ਦਿਮਾਗ ਜਿਵੇਂ ਆਪਸ ਵਿੱਚ ਲੜਾਈ ਲੜ ਰਹੇ ਹੋਣ ਅਤੇ ਸਵੇਰੇ ਸੂਰਜ ਨਿਕਲਿਆ ਤਾਂ ਮੈਂ ਫੈਸਲਾ ਕਰ ਲਿਆ ਕਿ ਹੁਣ ਮੈਂ ਸੱਚ ਜਾਣਨਾ ਹੀ ਹੈ। ਮੈਂ ਆਪਣੇ ਪੁੱਤ ਨੂੰ ਸਕੂਲ ਲਈ ਜਗਾਉਣ ਲਈ ਉਸ ਦੇ ਕਮਰੇ ਦੇ ਵਿੱਚ ਗਈ। ਦਰਵਾਜ਼ਾ ਹੌਲੀ ਨਾਲ ਖੋਲ੍ਹਿਆ ਤੇ ਜੋ ਨਜ਼ਾਰਾ ਮੇਰੀ ਅੱਖਾਂ ਦੇ ਸਾਹਮਣੇ ਸੀ, ਉਸ ਨੇ ਤਾਂ ਮੇਰੇ ਸਾਹ ਹੀ ਰੋਕ ਦਿੱਤੇ। ਕਮਰੇ ਵਿੱਚ ਹਲਕੀ ਜਿਹੀ ਰੌਸ਼ਨੀ ਸੀ। ਬੈੱਡ ਦੇ ਕਿਨਾਰੇ 'ਤੇ ਕੋਈ ਬੈਠਾ ਸੀ। ਕੁਝ ਸਮਾਂ ਲੱਗਿਆ ਸਮਝਣ ਵਿੱਚ, ਫਿਰ ਪਤਾ ਲੱਗਾ ਕਿ ਇਹ ਤਾਂ ਨੌਕਰਾਣੀ ਸੀ ਤੇ ਉਸ ਦੇ ਹੱਥਾਂ ਦੇ ਵਿੱਚ ਕੁਝ ਕਾਗਜ਼ ਸਨ। ਚੁੱਪਚਾਪ ਝੁਕੀਆਂ ਅੱਖਾਂ ਨਾਲ ਮੇਰੇ ਪੁੱਤ ਦੇ ਸਾਹਮਣੇ ਬੈਠੀ ਸੀ। ਮੇਰਾ ਪੁੱਤ ਜੋ ਹਮੇਸ਼ਾ ਬੇਫ਼ਿਕਰੀ ਦੀ ਨੀਂਦ ਵਿੱਚ ਸੌਂਦਾ ਸੀ, ਇਸ ਸਮੇਂ ਜਾਗ ਰਿਹਾ ਸੀ ਤੇ ਗੰਭੀਰ ਚੁੱਪ ਸੀ। ਇੱਦਾਂ ਲੱਗ ਰਿਹਾ ਸੀ ਜਿਵੇਂ ਦੋਵੇਂ ਕਿਸੇ ਡੂੰਘੀ ਸੋਚ ਵਿੱਚ ਹੋਣ, ਪਰ ਮੇਰੇ ਕਦਮਾਂ ਦੀ ਆਹਟ ਦੋਨਾਂ ਨੇ ਸੁਣ ਲਈ ਤੇ ਦੋਨੇ ਇੱਕਦਮ ਚੌਂਕ ਗਏ। ਨੌਕਰਾਣੀ ਉਸੇ ਟਾਈਮ ਉੱਠ ਕੇ ਖੜ੍ਹੀ ਹੋ ਗਈ ਤੇ ਉਸ ਦਾ ਚਿਹਰਾ ਡਰ ਨਾਲ ਬਿਲਕੁਲ ਬੱਗਾ ਹੋ ਗਿਆ ਸੀ। ਉਹ ਅੱਖਾਂ ਜੋ ਕਈ ਸਾਲਾਂ ਤੋਂ ਮੇਰੇ ਹੁਕਮ ਦੇ ਅਧੀਨ ਸਨ, ਮੇਰੇ ਸਾਹਮਣੇ ਝੁਕਣ ਤੋਂ ਇਨਕਾਰ ਕਰ ਰਹੀਆਂ ਸੀ। ਮੈਂ ਕੁਝ ਕਹੇ ਬਿਨਾਂ ਅੰਦਰ ਗਈ ਤੇ ਆਪਣੇ ਪੁੱਤ ਨਾਲ ਨਜ਼ਰ ਮਿਲਾ ਕੇ ਕਿਹਾ ਕਿ ਇਹ ਸਭ ਕੀ ਹੋ ਰਿਹਾ ਹੈ? ਮੇਰੇ ਪੁੱਤ ਨੇ ਨਜ਼ਰਾਂ ਚੁਰਾ ਲਈਆਂ ਤੇ ਉਹ ਕੁਝ ਕਹਿਣਾ ਚਾਹੁੰਦਾ ਸੀ, ਪਰ ਉਸ ਦੀ ਜ਼ਬਾਨ ਉਸ ਦਾ ਸਾਥ ਨਹੀਂ ਦੇ ਰਹੀ ਸੀ। ਨੌਕਰਾਣੀ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਰਹੇ ਸੀ। ਉਸ ਨੇ ਹੌਲੀ ਆਵਾਜ਼ ਕਿਹਾ, ਮੈਡਮ ਜੀ, ਤੁਹਾਨੂੰ ਸਭ ਸੱਚ ਦੱਸਣਾ ਪੈਣਾ, ਹੁਣ ਸਮਾਂ ਆ ਗਿਆ ਹੈ। ਉਸ ਦੀ ਆਵਾਜ਼ ਵਿੱਚ ਉਹ ਦਰਦ ਸੀ ਜੋ ਸਿਰਫ਼ ਉਸ ਔਰਤ ਦੀ ਆਵਾਜ਼ ਵਿੱਚ ਹੁੰਦਾ, ਜੋ ਸਾਲਾਂ ਤੋਂ ਆਪਣੇ ਅੰਦਰ ਹੀ ਅੰਦਰ ਕਿਸੇ ਰਾਜ਼ ਨੂੰ ਦਫ਼ਨ ਕਰਕੇ ਬੈਠੀ ਹੋਵੇ। ਮੇਰਾ ਮਨ ਕਰ ਰਿਹਾ ਸੀ ਕਿ ਮੈਂ ਚੀਕ ਪਵਾਂ, ਪਰ ਮੈਂ ਕੀ ਕਰਦੀ? ਮੈਂ ਸੱਚ ਸੁਣਨਾ ਚਾਹੁੰਦੀ ਸੀ ਤੇ ਜਾਣਨਾ ਚਾਹੁੰਦੀ ਸੀ। ਜੋ ਵੀ ਸੱਚ ਸੀ, ਉਹ ਮੇਰੇ ਸਾਹਮਣੇ ਹੋਣਾ ਚਾਹੀਦਾ ਸੀ। ਬੈੱਡ 'ਤੇ ਮੇਰਾ ਪੁੱਤ ਨੀਵੀਂ ਪਾਈ ਬੈਠਾ ਸੀ ਤੇ ਸਾਹਮਣੇ ਨੌਕਰਾਣੀ ਹੱਥ ਵਿੱਚ ਇੱਕ ਪੁਰਾਣਾ ਲਿਫ਼ਾਫ਼ਾ ਫੜੀ ਬੈਠੀ ਸੀ। ਉਸ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਡਿੱਗ ਰਹੇ ਸੀ। ਮੈਂ ਗੁੱਸੇ ਵਿੱਚ ਪੁੱਛਿਆ, ਇਹ ਸਭ ਕੀ ਹੈ? ਤਾਂ ਉਸਨੇ ਘਬਰਾ ਕੇ ਖੜ੍ਹੇ ਹੋ ਕੇ ਕਿਹਾ, ਮੈਡਮ ਜੀ, ਮੈਂ ਤੁਹਾਨੂੰ ਸਭ ਦੱਸਦੀ ਹਾਂ। ਉਸ ਦੀ ਗੱਲ ਸੁਣ ਕੇ ਮੇਰਾ ਦਿਲ ਬੈਠਣ ਲੱਗਾ ਸੀ। ਮੈਂ ਸੋਚ ਰਹੀ ਸੀ ਕਿ ਸੱਚਮੁੱਚ ਉਹ ਬੱਚਾ ਮੇਰੇ ਪੁੱਤ ਦਾ ਹੀ ਹੈ? ਇਹ ਸਭ ਸੱਚ ਹੈ? ਮੇਰਾ ਦਿਮਾਗ ਚੁੱਪ ਹੋ ਗਿਆ ਸੀ ਤੇ ਮੈਂ ਉਸ ਦਰਵਾਜ਼ੇ ਨਾਲ ਟੇਕ ਲਾ ਕੇ ਬੈਠ ਗਈ। ਸੱਚ ਮੇਰੇ ਸਾਹਮਣੇ ਖੜ੍ਹਾ ਸੀ। ਨੌਕਰਾਣੀ ਨੇ ਕੰਬਦੀ ਹੋਈ ਆਵਾਜ਼ ਦੇ ਵਿੱਚ ਕਿਹਾ, ਕਿ ਮੈਡਮ ਜੀ, ਉਹ ਬੱਚਾ ਹੁਣ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਕਮਜ਼ੋਰੀ ਹੈ ਤੇ ਸਭ ਤੋਂ ਵੱਡੀ ਸਜ਼ਾ ਵੀ। ਉਸ ਦੀ ਆਵਾਜ਼ ਵਿੱਚ ਅਜਿਹਾ ਦਰਦ ਸੀ। ਉਸ ਨੇ ਲਿਫ਼ਾਫ਼ੇ ਵਿੱਚੋਂ ਇੱਕ ਕਾਗਜ਼ ਕੱਢਿਆ ਅਤੇ ਮੇਰੇ ਸਾਹਮਣੇ ਰੱਖ ਦਿੱਤਾ। ਮੈਂ ਉਸ ਨੂੰ ਹੱਥ ਵਿੱਚ ਫੜ ਲਿਆ ਸੀ ਅਤੇ ਉਸ 'ਤੇ ਇੱਕ ਹਸਪਤਾਲ ਦੀ ਮੋਹਰ ਸੀ। ਇਹ ਇੱਕ ਡੀ ਐਨ ਏ ਰਿਪੋਰਟ ਸੀ। ਇਸ ਨੂੰ ਪੜ੍ਹਨ ਲਈ ਦਿਲ ਦੀ ਹਿੰਮਤ ਚਾਹੀਦੀ ਸੀ ਤੇ ਅੱਖਾਂ ਦੀ ਰੌਸ਼ਨੀ। ਰਿਪੋਰਟ ਵਿੱਚ ਲਿਖਿਆ ਸੀ ਕਿ ਡੀ ਐਨ ਏ ਮੈਚ ਕਰ ਰਿਹਾ ਹੈ। ਮੈਂ ਕਿਹਾ, ਇਹ ਸਭ ਚੱਲ ਕੀ ਰਿਹਾ ਹੈ? ਮੈਂ ਕੰਬਦੀ ਆਵਾਜ਼ ਵਿੱਚ ਪੁੱਛਿਆ ਤਾਂ ਨੌਕਰਾਣੀ ਨੇ ਰੋਂਦੇ ਹੋਏ ਕਿਹਾ ਕਿ ਚਾਰ ਸਾਲ ਪਹਿਲਾਂ ਜਦੋਂ ਪਿੰਡ ਗਏ ਸੀ ਤਾਂ ਇੱਥੇ ਘਰ ਦੇ ਵਿੱਚ ਸਿਰਫ਼ ਰਾਜ ਸਾਹਿਬ ਸੀ। ਇਹਨਾਂ ਨੇ ਤੁਹਾਡੀ ਗੈਰ ਹਾਜ਼ਰੀ ਵਿੱਚ ਮੈਨੂੰ ਬਹਿਕਾ ਕੇ ਮੇਰੇ ਨਾਲ ਗਲਤੀ ਕੀਤੀ, ਜਿਸ ਕਰਕੇ ਮੈਂ ਪ੍ਰੈਗਨੈਂਟ ਹੋ ਗਈ। ਪਰ ਡਰ ਦੇ ਮਾਰੇ ਮੈਂ ਕੁਝ ਨਾ ਬੋਲੀ, ਕਿਉਂਕਿ ਮੈਨੂੰ ਆਪਣੀ ਨੌਕਰੀ ਤੇ ਇੱਜ਼ਤ ਜਾਣ ਦਾ ਡਰ ਸੀ। ਬੱਚੇ ਨੇ ਜਨਮ ਲਿਆ ਤੇ ਉਸ ਨੇ ਵੀ ਮੂੰਹ ਬੰਦ ਰੱਖਿਆ, ਪਰ ਬੱਚਾ ਪਿਓ ਨੂੰ ਪਛਾਣ ਗਿਆ ਤੇ ਮੈਂ ਮਜਬੂਰ ਸੀ ਮੈਡਮ ਜੀ। ਉਹ ਗਿੜਗਿੜਾ ਰਹੀ ਸੀ ਤੇ ਜ਼ਮੀਨ 'ਤੇ ਬੈਠ ਕੇ ਬੇਨਤੀ ਕਰ ਰਹੀ ਸੀ ਤੇ ਰੋਂਦੇ ਹੋਏ ਆਪਣੀ ਕਹਾਣੀ ਦੱਸ ਰਹੀ ਸੀ। ਉਸ ਦੀ ਗੱਲ ਸੁਣ ਕੇ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਸੀ। ਕੀ ਸੱਚਮੁੱਚ ਮੇਰੇ ਪੁੱਤ ਨੇ ਉਸ ਦੇ ਨਾਲ ਗਲਤ ਕੀਤਾ ਸੀ? ਇਹ ਸੋਚ ਕੇ ਮੇਰਾ ਦਿਮਾਗ ਬੰਦ ਹੋ ਰਿਹਾ ਸੀ। ਮੇਰਾ ਅਠਾਰਾਂ ਸਾਲਾਂ ਦਾ ਪੁੱਤ ਚਾਰ ਸਾਲ ਪਹਿਲਾਂ ਚੌਦਾਂ ਸਾਲ ਦਾ ਸੀ। ਇਹ ਕਹਾਣੀ ਕਿਤੋਂ ਵੀ ਸਿੱਧੀ ਨਹੀਂ ਸੀ ਲੱਗ ਰਹੀ। ਮੈਂ ਆਪਣੇ ਆਪ 'ਤੇ ਕੰਟਰੋਲ ਕਰਕੇ ਕਿਹਾ ਕਿ ਤੂੰ ਇਹ ਕੀ ਕਹਿ ਰਹੀ ਹੈ? ਉਹ ਤੇਰੇ ਨਾਲ ਇਹ ਸਭ ਕੁਝ ਕਿਉਂ ਕਰੂਗਾ? ਉਹ ਤੈਨੂੰ ਕਿਵੇਂ ਬਹਿਕਾ ਸਕਦਾ? ਉਹ ਤਾਂ ਉਸ ਸਮੇਂ ਬੱਚਾ ਸੀ। ਨੌਕਰਾਣੀ ਚੌਂਕ ਗਈ ਤੇ ਫੇਰ ਉਸਨੇ ਨਜ਼ਰਾਂ ਚੁਰਾ ਲਈਆਂ ਤੇ ਮੈਂ ਇੱਕ ਪਲ ਲਈ ਮਹਿਸੂਸ ਕੀਤਾ ਕਿ ਸੱਚ ਕੁਝ ਹੋਰ ਹੈ। ਆਪਣੇ ਪੁੱਤ ਵੱਲ ਵੇਖਿਆ ਤਾਂ ਉਹ ਚੁੱਪ ਸੀ, ਨਾ ਸ਼ਰਮਿੰਦਾ ਸੀ ਤੇ ਨਾ ਇਨਕਾਰ ਕਰ ਰਿਹਾ ਸੀ। ਬਸ ਨਜ਼ਰਾਂ ਨੀਵੀਆਂ ਕਰੀ ਬੈਠਾ ਸੀ। ਮੈਂ ਚੀਕ ਕੇ ਕਿਹਾ, ਰਾਜੂ, ਕੀ ਇਹ ਸਭ ਸੱਚ ਹੈ? ਤੂੰ ਗੀਤਾ ਆਂਟੀ ਨਾਲ ਕੁਝ ਗਲਤ ਕੀਤਾ ਹੈ? ਤਾਂ ਉਸ ਨੇ ਹੌਲੀ ਜਿਹੀ ਸਿਰ ਹਿਲਾਇਆ ਅਤੇ ਉਸ ਦੀ ਗੱਲ ਸੁਣ ਕੇ ਜਿਵੇਂ ਮੇਰੀ ਸਾਰੀ ਦੁਨੀਆ 'ਚ ਹਨੇਰਾ ਹੋ ਗਿਆ। ਮੈਂ ਉਸ ਨੂੰ ਕਦੇ ਵੀ ਲਾਪਰਵਾਹ ਨਹੀਂ ਸੀ ਵੇਖਿਆ, ਪਰ ਉਸ ਤੋਂ ਇਹ ਗਲਤੀ ਕਿਵੇਂ ਹੋ ਗਈ? ਮੇਰੀ ਅੱਖਾਂ ਦੇ ਵਿੱਚੋਂ ਹੰਝੂ ਆ ਰਹੇ ਸੀ, ਪਰ ਜ਼ਬਾਨ ਬੰਦ ਹੋ ਚੁੱਕੀ ਸੀ। ਨੌਕਰਾਣੀ ਚੁੱਪ ਖੜ੍ਹੀ ਸੀ, ਜਿਵੇਂ ਸਜ਼ਾ ਸੁਣਨ ਆਈ ਹੋਵੇ। ਮੈਂ ਦੋਨਾਂ ਨੂੰ ਕਿਹਾ ਕਿ ਹੁਣੇ ਇੱਥੋਂ ਜਾਓ, ਕਮਰਾ ਖਾਲੀ ਕਰੋ। ਉਹ ਦੋਵੇਂ ਜਾ ਚੁੱਕੇ ਸਨ। ਮੇਰਾ ਦਿਲ ਟੁੱਟ ਗਿਆ ਸੀ। ਮੈਂ ਦੀਵਾਰ ਦੇ ਨਾਲ ਟੇਕ ਲਾ ਕੇ ਬੈਠ ਗਈ। ਮੇਰੇ ਸਿਰ ਵਿੱਚ ਦਰਦ ਹੋ ਰਿਹਾ ਸੀ। ਮੈਂ ਦਿਲ ਹੀ ਦਿਲ ਵਿੱਚ ਆਪਣੇ ਆਪ ਨੂੰ ਕਿਹਾ ਕਿ ਨਹੀਂ, ਅਜੇ ਕੁਝ ਵੀ ਖਤਮ ਨਹੀਂ ਹੋਇਆ। ਜੇ ਮੇਰਾ ਪੁੱਤ ਸੱਚਮੁੱਚ ਇਸ ਸਭ ਵਿੱਚ ਸ਼ਾਮਲ ਹੈ ਤਾਂ ਮੈਨੂੰ ਉਸ ਨੂੰ ਸੰਭਾਲਣਾ ਪੈਣਾ। ਜੇ ਉਹ ਬੇਕਸੂਰ ਹੈ ਤਾਂ ਮੈਨੂੰ ਸੱਚ ਦਾ ਸਾਹਮਣਾ ਕਰਨਾ ਪੈਣਾ। ਸ਼ਾਮ ਨੂੰ ਘਰ ਦੇ ਵਿੱਚ ਇੱਕ ਅਜੀਬ ਜਿਹੀ ਹੈਵਾਨੀਅਤ ਛਾਈ ਹੋਈ ਸੀ। ਮੇਰਾ ਪੁੱਤ ਆਪਣੇ ਕਮਰੇ ਵਿੱਚ ਸੀ ਤੇ ਨੌਕਰਾਣੀ ਦੇ ਕਮਰੇ ਦੀ ਲਾਈਟ ਵੀ ਬੰਦ ਸੀ। ਮੈਂ ਰਾਜੂ ਨਾਲ ਗੱਲ ਕਰਨ ਦਾ ਫੈਸਲਾ ਕਰ ਲਿਆ ਸੀ, ਘੱਟੋ-ਘੱਟ ਇਸ ਵਕਤ ਨਹੀਂ, ਜਦੋਂ ਮੇਰੇ ਅੰਦਰ ਤੂਫਾਨ ਥੰਮਿਆ ਨਹੀਂ ਸੀ। ਪਰ ਸਮਾਂ ਲੰਘਦਾ ਜਾ ਰਿਹਾ ਸੀ ਤੇ ਮੈਂ ਸੋਚਣ ਲਈ ਮਜਬੂਰ ਹੋ ਗਈ ਸੀ ਕਿ ਮੈਂ ਉਸ ਦੀ ਸੱਚਾਈ ਸੁਣੀ ਹੈ ਜਾਂ ਉਹ ਸਿਰਫ਼ ਮੇਰੇ ਤੋਂ ਅੱਖਾਂ 'ਚ ਧੂੜ ਝੋਕ ਰਹੀ ਹੈ ਤੇ ਰੋਣ ਦੀ ਕੋਸ਼ਿਸ਼ ਕਰ ਰਹੀ ਸੀ। ਜੋ ਕੁਝ ਨੌਕਰਾਣੀ ਨੇ ਕਿਹਾ, ਉਹ ਸਭ ਸੱਚ ਸੀ ਜਾਂ ਸਿਰਫ਼ ਇੱਕ ਬਣਾਈ ਹੋਈ ਕਹਾਣੀ। ਰਾਤ ਨੂੰ ਜਦੋਂ ਸੌਣ ਲਈ ਚਲੇ ਗਏ ਤਾਂ ਮੈਂ ਚੁੱਪਚਾਪ ਨੌਕਰਾਣੀ ਦੇ ਕਮਰੇ ਵੱਲ ਚੱਲ ਪਈ ਸੀ ਅਤੇ ਦਰਵਾਜ਼ਾ ਥੋੜ੍ਹਾ ਜਿਹਾ ਖੁੱਲ੍ਹਿਆ ਹੋਇਆ ਸੀ। ਉਹ ਆਪਣੇ ਪੁੱਤ ਨੂੰ ਗੋਦੀ ਵਿੱਚ ਲੈ ਕੇ ਬੈਠੀ ਸੀ ਅਤੇ ਹੌਲੀ-ਹੌਲੀ ਕੁਝ ਗੁਣਗੁਣਾ ਰਹੀ ਸੀ। ਉਸ ਦਾ ਪੁੱਤ ਸੌਂ ਚੁੱਕਾ ਸੀ ਤੇ ਉਸ ਦੇ ਚਿਹਰੇ 'ਤੇ ਇੱਕ ਅਜੀਬ ਜਿਹਾ ਸਕੂਨ ਵੀ ਸੀ। ਮੇਰੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਰਹੇ ਸੀ। ਮੈਨੂੰ ਹੁਣ ਇਹ ਫੈਸਲਾ ਕਰਨਾ ਸੀ ਕਿ ਅੱਗੇ ਕੀ ਹੋਵੇਗਾ। ਮੈਂ ਆਪਣੇ ਘਰ ਵਾਲੇ ਨੂੰ ਇਹ ਸਭ ਕੁਝ ਕਿਵੇਂ ਦੱਸਾਂਗੀ? ਉਹਨਾਂ ਨੂੰ ਕਿਵੇਂ ਦੱਸਾਂਗੀ ਕਿ ਉਹਨਾਂ ਦੇ ਪੁੱਤ ਤੋਂ ਇੰਨੀ ਵੱਡੀ ਗਲਤੀ ਹੋ ਗਈ ਹੈ? ਕੀ ਮੈਂ ਆਪਣੇ ਪੁੱਤ ਨਾਲ ਦੁਬਾਰਾ ਗੱਲ ਕਰ ਸਕਾਂਗੀ ਜਾਂ ਸਭ ਕੁਝ ਇਸੇ ਤਰ੍ਹਾਂ ਚੁੱਪਚਾਪ ਵੇਖਦੀ ਰਵਾਂਗੀ? ਪਰ ਦਿਲ ਨੇ ਕਿਹਾ ਕਿ ਕੁਝ ਨਾ ਕੁਝ ਤਾਂ ਕਰਨਾ ਹੀ ਪੈਣਾ। ਸੱਚ ਦਾ ਬੋਝ ਹੁਣ ਮੈਂ ਇਕੱਲੀ ਨਹੀਂ ਚੁੱਕ ਸਕਦੀ ਸੀ। ਮੈਂ ਕਿਸੇ ਹੋਰ ਦੀ ਸੱਚਾਈ ਵੀ ਜਾਣਨੀ ਸੀ ਤੇ ਸ਼ਾਇਦ ਇਸ ਤੋਂ ਬਾਅਦ ਵੀ ਕੋਈ ਰਾਹ ਨਿਕਲ ਸਕਦਾ ਸੀ। ਨੌਕਰਾਣੀ ਨੇ ਸਮਾਨ ਬੰਨ੍ਹ ਲਿਆ ਸੀ ਤੇ ਆਪਣੇ ਪੁੱਤ ਨੂੰ ਗੋਦੀ ਚੁੱਕਿਆ ਸੀ ਅਤੇ ਉਹ ਦਰਵਾਜ਼ੇ 'ਤੇ ਖੜ੍ਹੀ ਹੋਈ ਸੀ। ਮੈਂ ਇੱਕ ਨਜ਼ਰ ਉਸ ਦੇ ਪੁੱਤ ਵੱਲ ਵੇਖਿਆ। ਉਹ ਅਜੇ ਵੀ ਮੇਰੇ ਪੁੱਤ ਨੂੰ ਲੱਭ ਰਿਹਾ ਸੀ। ਬਾਰ-ਬਾਰ ਮੁੜ ਕੇ ਪਾਪਾ ਪਾਪਾ ਕਹਿ ਰਿਹਾ ਸੀ। ਮੈਂ ਕੁਝ ਸੋਚੇ ਸਮਝੇ ਬਿਨਾਂ ਕਿਹਾ, ਰੁਕੋ, ਕਿੱਥੇ ਜਾ ਰਹੀ ਐਂ? ਉਹ ਰੁਕ ਗਈ ਤੇ ਮੈਂ ਕਿਹਾ, ਇਸ ਬੱਚੇ ਦਾ ਕੀ ਕਸੂਰ ਹੈ? ਉਹ ਰੋਣ ਲੱਗੀ ਤੇ ਕਹਿਣ ਲੱਗੀ, ਮੈਡਮ ਜੀ, ਤੁਹਾਡੀ ਬੜੀ ਮਿਹਰਬਾਨੀ ਹੋਊਗੀ ਜੇ ਮੇਰੇ ਪੁੱਤ ਨੂੰ ਪਿਓ ਦਾ ਨਾਮ ਮਿਲ ਜਾਵੇਗਾ, ਨਹੀਂ ਤਾਂ ਸਾਰੀ ਜ਼ਿੰਦਗੀ ਮੈਂ ਬੇਇੱਜ਼ਤੀ ਦਾ ਸ਼ਿਕਾਰ ਹੀ ਰਵਾਂਗੀ। ਮੈਂ ਅੱਖਾਂ ਬੰਦ ਕਰ ਲਈਆਂ ਸੀ। ਮੇਰੇ ਲਈ ਫੈਸਲਾ ਕਰਨਾ ਬਹੁਤ ਵੱਡਾ ਸੀ। ਮੈਂ ਦੁਬਾਰਾ ਅੱਖਾਂ ਖੋਲ੍ਹੀਆਂ ਤੇ ਸਾਹਮਣੇ ਨੌਕਰਾਣੀ ਦੀਆਂ ਨੀਵੀਆਂ ਅੱਖਾਂ ਸਨ ਤੇ ਬੱਚਾ ਉਸ ਦੇ ਮੋਢੇ 'ਤੇ ਸਿਰ ਰੱਖੇ ਸੀ, ਪਰ ਉਸ ਦੀ ਨਜ਼ਰ ਅਜੇ ਵੀ ਦਰਵਾਜ਼ੇ ਵੱਲ ਸੀ, ਜਿੱਥੋਂ ਸ਼ਾਇਦ ਉਸ ਨੇ ਆਪਣੇ ਪਿਓ ਦੇ ਆਉਣ ਦੀ ਉਮੀਦ ਲਾ ਰੱਖੀ ਸੀ। ਮੈਂ ਹੌਲੀ ਜਿਹੇ ਕਦਮ ਅੱਗੇ ਵਧਾਏ ਤੇ ਨੌਕਰਾਣੀ ਦੇ ਨੇੜੇ ਜਾ ਕੇ ਕਿਹਾ ਕਿ ਤੇਰੇ ਪੁੱਤ ਦਾ ਨਾਮ ਉਹੀ ਰਹੇਗਾ ਜੋ ਹੈ। ਉਸ ਨੂੰ ਕਿਸੇ ਪਛਾਣ ਦੀ ਲੋੜ ਨਹੀਂ, ਜਦੋਂ ਤੱਕ ਉਸ ਦੀ ਮਾਂ ਵਰਗੀ ਔਰਤ ਉਸ ਦੇ ਨਾਲ ਹੈ। ਉਹ ਚੁੱਪ ਹੋ ਗਈ ਤੇ ਮੈਂ ਕਿਹਾ ਕਿ ਤੂੰ ਇੱਥੋਂ ਨਹੀਂ ਜਾਵੇਂਗੀ, ਤੂੰ ਇੱਥੇ ਹੀ ਰਹੇਂਗੀ ਤੇ ਨੌਕਰੀ ਵੀ ਖਤਮ ਨਹੀਂ ਹੋਵੇਗੀ। ਪਰ ਹੁਣ ਸੱਚ ਸਾਡੇ ਵਿਚਕਾਰ ਰਹਿ ਕੇ ਹੀ ਪਲੇਗਾ, ਲੋਕ ਅੱਗੇ ਨਹੀਂ। ਨੌਕਰਾਣੀ ਨੇ ਮੇਰੇ ਸਾਹਮਣੇ ਹੱਥ ਜੋੜ ਕੇ, ਮੈਡਮ ਜੀ, ਮੈਂ ਜੋ ਕੁਝ ਸਹਿਆ ਉਹ ਮੈਨੂੰ ਸ਼ਬਦਾਂ ਵਿੱਚ ਨਹੀਂ ਦੱਸ ਸਕਦੀ। ਮੈਂ ਚੁੱਪ ਰਹੀ ਤਾਂ ਕਿ ਕਿਸੇ ਦਾ ਘਰ ਨਾ ਟੁੱਟੇ, ਪਰ ਮੇਰੇ ਆਪਣੇ ਵਜੂਦ ਦੇ ਟੁਕੜੇ ਹੋ ਗਏ। ਉਸ ਨੇ ਕਿਹਾ, ਤੁਸੀਂ ਜੋ ਫੈਸਲਾ ਕੀਤਾ, ਉਸ ਨੇ ਮੇਰੇ ਅੰਦਰ ਦੀ ਮਾਂ ਨੂੰ ਜਿੰਦਾ ਕਰ ਦਿੱਤਾ। ਮੇਰਾ ਪੁੱਤ ਹੁਣ ਕਮਰੇ ਦੇ ਦਰਵਾਜ਼ੇ ਤੋਂ ਬਾਹਰ ਆ ਗਿਆ ਸੀ। ਸ਼ਾਇਦ ਉਹ ਸਾਡੀਆਂ ਗੱਲਾਂ ਸੁਣ ਚੁੱਕਾ ਸੀ ਅਤੇ ਇਹ ਉਹ ਸਮਾਂ ਸੀ ਜਿਸ ਤੋਂ ਪਤਾ ਲੱਗ ਰਿਹਾ ਸੀ ਕਿ ਕੁਝ ਰਿਸ਼ਤੇ ਖੂਨ ਦੇ ਨਹੀਂ ਹੁੰਦੇ, ਦਿਲ ਨਾਲ ਵੀ ਬਣਦੇ ਨੇ। ਪਰ ਗੀਤਾ ਹੁਣ ਇੱਥੇ ਕੰਮ ਨਹੀਂ ਕਰੇਗੀ। ਇਹ ਸਾਡੇ ਅਸੂਲ ਸਨ। ਉਹਨਾਂ ਨਾਲ ਸਮਝੌਤਾ ਕਰਨਾ ਸਾਡੇ ਲਈ ਮੁਮਕਿਨ ਨਹੀਂ ਸੀ। ਮੇਰੇ ਘਰ ਵਾਲੇ ਦਾ ਗੁੱਸਾ ਠੰਡਾ ਹੋ ਗਿਆ ਸੀ, ਪਰ ਮੈਂ ਉਹਨਾਂ ਦੀ ਲੁਕੀ ਹੋਈ ਬੇਬਸੀ ਨੂੰ ਮਹਿਸੂਸ ਕੀਤਾ ਸੀ। ਸੱਚਾਈ ਨਾਲ ਘਰ ਵਿੱਚ ਹੌਲੀ-ਹੌਲੀ ਸਭ ਕੁਝ ਸਧਾਰਨ ਹੋ ਗਿਆ ਸੀ। ਅਸੀਂ ਸੱਚਾਈ ਨੂੰ ਸਵੀਕਾਰ ਕਰਕੇ ਆਪਣੇ ਦਿਲ ਦਾ ਬੋਝ ਬਹੁਤ ਹਲਕਾ ਕਰ ਲਿਆ ਸੀ। ਮੁਹੱਲੇ ਵਾਲਿਆਂ ਨੂੰ ਕੁਝ ਨਹੀਂ ਦੱਸਿਆ ਸੀ, ਕਿਉਂਕਿ ਅਸੀਂ ਜਾਣਦੇ ਸੀ ਕਿ ਲੋਕ ਕਹਾਣੀਆਂ ਬਣਾਉਂਦੇ ਨੇ, ਹਕੀਕਤ ਨਹੀਂ ਸਮਝਦੇ। ਅਸੀਂ ਕਿਸੇ ਨੂੰ ਕੁਝ ਸਾਬਤ ਕਰਨਾ ਨਹੀਂ ਸੀ ਚਾਹੁੰਦੇ, ਸਿਰਫ਼ ਆਪਣੇ ਦਿਲ ਦੇ ਸਕੂਨ ਨੂੰ ਬਚਾਉਣਾ ਚਾਹੁੰਦੇ ਸੀ ਅਤੇ ਕੋਸ਼ਿਸ਼ ਕਰ ਰਹੇ ਸੀ ਕਿ ਉਸ ਦੇ ਪੁੱਤ ਦੀ ਪਰਵਰਿਸ਼ ਦੇ ਵਿੱਚ ਕੋਈ ਕਮੀ ਨਾ ਆਵੇ। ਹਾਂਜੀ ਦੋਸਤੋ, ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਚੰਗੀ ਲੱਗੀ ਹੋਏਗੀ। ਚੰਗੀ ਲੱਗੇ ਤਾਂ ਕਹਾਣੀ ਨੂੰ ਲਾਈਕ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਫੇਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।